ਹੋਈ ਹੋ ਉਸ ਤੋਂ ਤੇ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਧੰਨਵਾਦ ਅੱਜ ਤੁਸੀਂ ਰਾਜਪੁਰਾ ਜਿਹੜੀ ਕੰਸਟੀਟੂਐਂਸੀ ਹੈ ਉਹਦੇ ਇੱਕ ਪਿੰਡ ਖਿਜਰਗੜ ਦੇ ਵਿਖੇ ਆਪਾਂ ਸਾਰੇ ਜਣੇ ਇਕੱਤਰਤ ਹੋਏ ਨੇ ਮੇਰੇ ਨਾਲ ਸਾਡੇ ਭੈਣ ਜੀ ਰਾਜਪੁਰੇ ਤੋਂ ਜੋ ਐਮਐਲਏ ਨੇ ਨੀਨਾ ਮਿੱਤਲ ਜੀ ਉਹ ਮੇਰੇ ਨਾਲ ਉਰੇ ਬਰਾਬਰ ਖੜੇ ਨੇ ਇਸ ਪਿੰਡ ਦੀ ਸਾਰੀ ਪੰਚਾਇਤ ਆ ਜੂਰੇ ਇਕੱਠੀ ਹੋਈ ਹੈ ਜਿਵੇਂ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਚੱਲ ਰਹੀ ਹੈ। ਸ਼੍ਰੀ ਹਰਵਿੰਦ ਕੇਜਰੀਵਾਲ ਜੀ ਦੇ ਦਸ਼ਾ ਨਿਰਦੇਸ਼ਾਂ ਦੇ ਹਸਾਰ ਨਾਲ ਚੱਲ ਰਹੀ ਹੈ। ਉਹਦੇ ਚੱਲਦੇ ਹੋਏ ਸਾਡਾ ਟੀਚਾ ਹੈ ਜਿਹੜਾ ਅਸੀਂ ਪਿੱਛੇ ਜੇ ਨੂੰ ਇਸ ਵਾਰ ਬਜਟ ਦੇ ਵਿੱਚ ਅਸੀਂ ਅਨਾਉਂਸ ਕੀਤਾ ਸੀ ਕਿ ਅਸੀਂ ਪਿੰਡਾਂ ਦੇ ਵਿੱਚ ਕਾਇਆਕਲਪ ਕਰਨ ਦੇ ਲਈ ਪਿੰਡਾਂ ਦੀ ਕਾਇਆਕਲਪ ਕਰਨ ਦੇ ਲਈ ਨੌਜਵਾਨੀ ਨੂੰ ਨਸ਼ਿਆਂ ਤੋਂ ਮੋੜਾ ਕੱਟ ਕੇ ਖੇਡ ਮੈਦਾਨਾਂ 'ਚ ਧਿਆਨ ਦੇ ਲਈ ਅਸੀਂ ਜਿਹੜੇ ਖੇਡ ਦੇ ਮੈਦਾਨ ਇੱਕ ਨੰਬਰ ਦੇ ਟਾਪ ਕੁਆਲਿਟੀ ਦੇ ਖੇਡ ਦੇ ਮੈਦਾਨ ਬਣਾ ਕੇ ਤਿਆਰ ਕਰਾਂਗੇ ਤੇ ਨਾਲ ਜਿਹੜਾ ਪਿੰਡਾਂ ਦੀ ਜਿਹੜੀ ਬੁਨਿਆਦੀ ਢਾਂਚੇ ਜਿਹਦੇ 'ਚ ਪਿੰਡਾਂ ਦੇ ਛੱਪੜ ਆ ਜਾਂਦੇ ਨੇ ਵੀ ਛੱਪੜਾਂ ਦੀ ਸਫਾਈ ਕਰਾਂਗੇ ਉਹਨਾਂ ਦੀ ਡੀਵਾਟਰਿੰਗ ਕਰਾਂਗੇ ਪਹਿਲਾਂ ਪਾਣੀ ਕਢਾਵਾਂਗੇ ਛੱਪੜਾਂ ਦਾ ਗੰਦਾ ਪਾਣੀ ਫਿਰ ਉਸ ਤੋਂ ਬਾਅਦ ਉਹਦੇ ਵਿੱਚੋਂ ਅਸੀਂ ਡੀਸੇਲਟਿੰਗ ਉਹਨਾਂ ਦੇ ਵਿੱਚੋਂ ਗਾਰ ਕਢਾਵਾਂਗੇ ਫਿਰ ਉਹਦੇ ਅਸੀਂ ਉਹਨੂੰ ਜਾਂ ਸਕੁਅਰ ਜਾਂ ਰੈਕਟੈਂਗਲਰ ਸ਼ੇਪ ਦੇ ਵਿੱਚ ਬਣਾਵਾਂਗੇ ਤੇ ਬਣਾਉਣ ਤੋਂ ਬਾਅਦ ਉਹ ਛੱਪੜਾਂ ਦੇ ਵਿੱਚ ਉਹਨਾਂ ਦੇ ਸੈਂਪਲ ਟੈਸਟ ਲੈ ਕੇ ਜੇਕਰ ਉਹਦਾ ਪਾਣੀ ਹੈ ਜਿਹੜਾ ਐਸ ਪਰ ਨੋਰਮਸ ਹੈ ਤਾਂ ਠੀਕ ਹੈ ਜੇਕਰ ਉਹਦਾ ਪਾਣੀ ਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਕੋਈ ਐਗਰੀਕਲਚਰ ਨੋਰਮਸ ਹਸਾਰਨਾ ਨਹੀਂ ਹੈਗਾ ਸੈਟੀਸਫਾਈਡ ਨਹੀਂ ਤਾਂ ਫਿਰ ਅਸੀਂ ਉੱਥੇ ਸੀਚੇਵਾਲ ਥਾਪਰ ਮਾਡਲ ਬਣਾ ਕੇ ਉਹ ਪਾਣੀ ਨੂੰ ਟ੍ਰੀਟ ਕਰਕੇ ਫਿਰ ਉਹਦੇ ਅੱਗੇ ਅਸੀਂ ਜਿਹੜਾ ਪ੍ਰੋਜੈਕਟ ਹੈ ਕੰਪਲੀਟ ਕਰਾਂਗੇ ਉਸ ਦੇ ਚੱਲਦੇ ਹੋਏ ਮੇਰਾ ਫਰਜ਼ ਬਣਦਾ ਹੈ ਕਿਉਂਕਿ ਇਹ ਸਾਰਾ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਰੂਰਲ ਡਵੈਲਪਮੈਂਟ ਤੇ ਪੰਚਾਇਤੀ ਰਾਜ ਦੇ ਵਿੱਚੋਂ ਕਰ ਰਹੇ ਹਾਂ ਸੋ ਇਸ ਕਰਕੇ ਰੂਰਲ ਡਵੈਲਪਮੈਂਟ ਪੰਚਾਇਤੀ ਰਾਜ ਡਿਪਾਰਟਮੈਂਟ ਦੀ ਸੇਵਾ ਕਰਨ ਦਾ ਮੌਕਾ ਜੋ ਮੈਨੂੰ ਦਿੱਤਾ ਪੰਜਾਬ ਸਰਕਾਰ ਨੇ ਸੋ ਮੈਂ ਉਹਦੇ ਚੱਲਦੇ ਅੱਜ ਉਰੇ ਵੱਖ-ਵੱਖ ਹਰ ਹਫ਼ਤੇ ਮੈਂ ਕਿਸੇ ਨਾ ਕਿਸੇ ਏਰੀਆ ਦੇ ਵਿੱਚ ਰੈਂਡਮਲੀ ਜਾਂਦਾ ਰਹਿੰਨਾ ਤੇ ਮੈਂ ਜਾ ਕੇ ਉੱਥੇ ਚੈੱਕ ਕਰਦਾ ਰਹਿੰਨਾ ਵੀ ਪਿੰਡਾਂ ਦੇ ਵਿੱਚ ਜਿਹੜਾ ਛੱਪੜਾਂ ਦਾ ਕੰਮ ਠੀਕ ਚੱਲ ਰਿਹਾ ਪਾਰਕਾਂ ਦਾ ਕੰਮ ਕਿਹਾ ਠੀਕ ਚੱਲਦਾ ਪਲੇਗ੍ਰਾਉਂਡਾਂ ਦਾ ਤਾਂ ਉਹ ਅੱਜ ਆਪਾਂ ਇਹ ਖਿਜਰਗੜ ਪਿੰਡ ਦੇ ਵਿੱਚ ਆਏ ਹਾਂ ਤੇ ਖੇਜਰਗੜ੍ਹ ਚ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਉਹ ਵੱਟੀਆਂ-ਵੱਟੀਆਂ ਤੁਸੀਂ ਝਾੜੀਆਂ ਦੇਖ ਸਕਦੇ ਹੋ ਇਹ ਐਡੀ-ਐਡੀਆ ਝਾੜੀਆਂ ਖੜੀਆਂ ਹੁੰਦੀਆਂ ਸੀ ਉਰੇ ਇਸ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ ਐਵੇਂ ਝਾੜੀਆਂ ਸਿਗੀਆਂ 20-20 ਫੁੱਟ 15-15 ਫੁੱਟ ਉੱਚੀਆਂ ਸਿਗੀਆਂ ਤੇ ਇਸ ਪਿੰਡ ਦੇ ਵਿੱਚ ਪਲੇਗਰਾਉਂਡ ਦੀ ਜ਼ਰੂਰਤ ਬਹੁਤ ਸੀ ਸੋ ਅਸੀਂ ਇਹ ਪ੍ਰੋਜੈਕਟ ਹੈ ਜਿਹੜਾ ਲਗਭਗ 1 ਸਾਲ ਚ ਕੰਪਲੀਟ ਕੀਤਾ ਆ ਆ 6 ਮਹੀਨੇ ਤੱਕ ਅਸੀਂ ਬਾਹਰ ਫੁੱਟ ਲੈਵਲ ਤੇ ਕੰਮ ਕੀਤਾ ਇਹਦਾ ਪਲੇਗਰਾਉਂਡ ਦਾ ਉਸੇ ਦੇ ਚੱਲਦੇ ਤੁਸੀਂ ਦੇਖ ਸਕਦੇ ਹੋ ਲਗਭਗ 4 ਕੀਲੇ ਦੇ ਵਿੱਚ ਇਸ ਪਿੰਡ ਦੇ ਵਿੱਚ ਇਹ ਪਲੇਗ੍ਰਾਉਂਡ ਬਣ ਕੇ ਤਿਆਰ ਹੋਇਆ ਜਿਹਦੇ ਵਿੱਚ ਬਿਲਕੁਲ ਐਨ ਦੇਖੋ ਲੈਵਲਿੰਗ ਕੀਤੀ ਹੋਈ ਹੈ ਬੜੀ ਡੱਕਰ ਮਿੱਟੀ ਐਨ ਬਣ ਚੁੱਕੀ ਹੈ ਇਹ ਇਹਦੇ ਵਿੱਚ ਜਿਹੜੀ ਆਹ ਸਾਈਡ ਦੇ ਉੱਤੇ ਤੁਸੀਂ ਆਹ ਦੇਖਦੇ ਹੋ ਵਾਕਿੰਗ ਟਰੈਕ ਦੇਖਦੇ ਹੋ ਇਹ ਵਾਕਿੰਗ ਟਰੈਕ ਇੰਟਰਲੋਕਿੰਗ ਟਾਈਲ ਦਾ ਬਣਿਆ ਹੁਣ ਇਹਦੇ ਵਿੱਚ ਅਸੀਂ ਕਿਉਂਕਿ ਹੁਣ ਮੌਸਮ ਆ ਗਿਆ ਘਾਹ ਲੱਗਣ ਦਾ ਅੱਗੇ ਬਰਸਾਤ ਆ ਜਾਣੀ ਐ ਤੇ ਹੁਣ ਅਸੀਂ ਇਹਦੇ 'ਚ ਬਰਸਾਤਾਂ ਦੇ ਵਿੱਚ ਉਹ ਘਾਹ ਲਾਵਾਂਗੇ ਪੂਰਾ ਇੱਕਦਮ ਵਧੀਆ ਵਾਲਾ ਘਾਹ ਲਾਵਾਂਗੇ ਤੇਰੇ ਚ ਜਿਸ ਕਿਸਮ ਦੀ ਵੀ ਉਰੇ ਖੇਡ ਦੀ ਜ਼ਰੂਰਤ ਹੈ ਮੰਨਦੇ ਨੇ ਇਸ ਪਿੰਡ ਦੀ ਡਿਮਾਂਡ ਜੋ ਵੀ ਹੋਵੇ ਵੋਲੀਬਾਲ ਖੇਲਣਾ ਚਾਹੁੰਦੇ ਨੇ ਫੁੱਟਬਾਲ ਖੇਲਣਾ ਚਾਹੁੰਦੇ ਨੇ ਉਰੇ ਇਹ ਚਾਹੁੰਦੇ ਨੇ ਕਿ ਅਸੀਂ ਬੈਡਮਿੰਟਨ ਖੇਲਣੀ ਹੈ ਜਿਸ ਤਰ੍ਹਾਂ ਦੀ ਵੀ ਇਹ ਕਹਿਣਗੇ ਉਸ ਤਰ੍ਹਾਂ ਦਾ ਜਾਨੀ ਕਿ ਅਸੀਂ ਉਰੇ ਕੋਟ ਬਣਾ ਕੇ ਅੰਦਰ ਇਹਦੇ ਉਸ ਤਰ੍ਹਾਂ ਦੀ ਅਸੀਂ ਇਹਨਾਂ ਨੂੰ ਫੈਸਿਲਿਟੀ ਪ੍ਰੋਵਾਈਡ ਕਰਾਵਾਂਗੇ ਭਗਵੰਤਮਾਨ ਸਰਕਾਰ ਦਾ ਇੱਕ ਉਦੇਸ਼ ਹੈ ਕਿ ਇਹ ਇੱਕ ਖੇਜਰਗੜ ਦੀ ਗੱਲ ਨਹੀਂ ਖੇਜਰਗੜ ਤਾਂ ਉਹਨਾਂ ਚੋਂ ਇੱਕ ਹੈ ਅਸੀਂ 13200 36 ਪੰਚਾਇਤਾਂ ਨੇ ਅਸੀਂ ਸਾਰੀਆਂ ਪੰਚਾਇਤਾਂ ਦੇ ਵਿੱਚ ਜਿੰਨੇ ਪਿੰਡ ਨੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਇਸੇ ਤਰੀਕੇ ਨਾਲ ਕੰਮ ਚਾਲੂ ਕੀਤਾ ਹੋਇਆ ਹੈ ਹਰੇਕ ਟੋਬੇ ਦੇ ਹਰੇਕ ਪੰਚਾਇਤ ਦੇ ਵਿੱਚ ਜਿੱਥੇ ਪਿੰਡ ਹੈ ਉੱਥੇ ਜਿੰਨੇ ਵੀ ਟੋਬੇ ਨੇ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਟੋਬਿਆਂ ਦਾ ਪਾਣੀ ਸਾਫ਼ ਕਰਾ ਰਹੇ ਹਾਂ ਕੰਮ ਚੱਲ ਚੁੱਕਿਆ ਹੈ ਉਹਦੇ ਚੋ ਜੇ ਮੈਂ ਹੁਣ ਤੁਹਾਨੂੰ ਥੋੜਾ ਜਿਹਾ ਇੱਕ ਇਹਦੇ ਤੇ ਡਾਟਾ ਵੀ ਦੇਣਾ ਚਾਹੁੰਦਾ ਹਾਂ ਹੁਣ ਤੱਕ ਜਿਹੜੀਆਂ ਸਾਡੇ ਕੋਲ ਫੀਲਡ ਤੋਂ ਵਿੱਚੋਂ ਰਿਪੋਰਟਾਂ ਆਈਆਂ ਉਦੇ ਅਨੁਸਾਰ 1587 ਛਪਣਾ ਦਾ ਜਿਹੜਾ ਪਾਣੀ ਹੈ 1587 ਛਪਣਾ ਦਾ ਪਾਣੀ ਮੁਕੰਮਲ ਤੌਰ ਤੇ ਕੰਪਲੀਟ ਤੌਰ ਤੇ ਅਸੀਂ ਜਿਹੜੇ ਇਹ ਡੀਵਾਟਰਿੰਗ ਕਰਾਤੀ ਖਾਲੀ ਕਰਾਤਾ ਤੇ 4408 ਛਪਣਾ ਦਾ ਜਿਹੜਾ ਕੰਮ ਹੈ ਉਹ ਦਿਨ ਰਾਤ ਚੱਲ ਰਿਹਾ ਉਹਦੇ ਅਸੀਂ ਸਫਾਈ ਕਰਾ ਰਹੇ ਹਾਂ ਜਿਹੜਾ ਕਿ 30 ਮਈ 2025 ਤੱਕ ਮਤਲਬ ਕਿ ਅੱਜ ਤੋਂ 15 ਦਿਨ ਦੇ ਵਿੱਚ ਵਿੱਚ ਅਸੀਂ ਇਹ ਕੋਸ਼ਿਸ਼ ਕਰਾਂਗੇ ਸਾਡਾ ਟੀਚਾ ਕਿ ਅਸੀਂ ਟੀਮ ਆਈ ਤੋਂ 2 4 5 ਦਿਨ ਉੱਤੇ ਥੱਲੇ ਹੋ ਸਕਦੇ ਨੇ ਅਸੀਂ ਇਹ ਜਿਹੜੇ ਜਣੀ ਕਹਿਣ ਦਾ ਭਾਵ 100% ਜਣੀ ਕਿ ਪਾਣੀ ਹੈ ਜਿਹੜਾ ਛੱਪਣਾ ਦਾ ਇਹ ਇੱਕ ਵਾਰ ਸਾਰੇ ਦਾ ਸਾਰਾ ਇਹਨੂੰ ਡਰੇਨ ਕਰਾ ਦੇਾਂਗੇ ਇਹਨੂੰ ਡੀਵਾਟਰਿੰਗ ਕਰਾ ਦੇਾਂਗੇ ਉਸ ਤੋਂ ਬਾਅਦ ਚੋ 515 ਛੱਪਣ ਦੇ ਜਿਹੜੇ ਟੋਟਲ 515 ਛੱਪਣਾਂ ਦੇ ਵਿੱਚ ਗਾਰ ਕੱਟਣ ਦਾ ਕੰਮ ਸਾਡਾ ਮੁਕੰਮਲ ਹੋ ਚੁੱਕਿਆ ਹੈ 515 ਛੱਪਣਾਂ ਚੋਂ ਗਾਰ ਕੱਟਣ ਦਾ ਕੰਮ ਮੁਕੰਮਲ ਹੋ ਚੁੱਕਿਆ ਤੇ 1901 ਛੱਪਣਾਂ ਦੇ ਵਿੱਚ ਗਾਰ ਕੱਟਣ ਦਾ ਜਿਹੜਾ ਕੰਮ ਹੈ ਸਾਡਾ ਉਹ ਦਿਨ ਰਾਤ ਜਣੀ ਕਿ ਐ ਸਮੇਂ ਚੱਲਣ ਲੱਗਿਆ ਹੋਇਆ ਤੇ ਅਸੀਂ ਇਹ ਵੀ ਜਿਹੜਾ ਗਾਰ ਕੱਟਣ ਦਾ ਜਿਹੜਾ ਕੰਮ ਹੈ ਇਹਦਾ ਇਹ ਵੀ ਅਸੀਂ ਬਹੁਤ ਜਲਦੀ ਜਣੀ ਕਿ ਬ੍ਰਿਜਨ ਟ੍ਰਿਪ ਰਿਸਕ੍ਰਾਈਬਡ ਟਾਈਮ ਸ਼ਡਿਊਲ ਦੇ ਵਿੱਚੋਂ ਅਸੀਂ ਇਹਨੂੰ ਕੰਪਲੀਟ ਕਰਾਵਾਂਗੇ ਤੇ ਸਾਡਾ ਇੱਕ ਟੀਚਾ ਹੋ ਰਿਹਾ ਕਿ 2025-26 ਜਿਹੜਾ ਸਾਡਾ ਇਹ ਸਾਲ ਹੈ ਇਹਦੇ ਵਿੱਚ ਅਸੀਂ 5000 5000 ਜਿਹੜੇ ਛੱਪੜ ਨੇ 5000 ਛੱਪੜ ਇਹਦੇ ਵਿੱਚ ਅਸੀਂ ਸੀਚੇਵਾਲ ਮਾਡਲ ਥਾਪਰ ਮਾਡਲ ਬਣਾਣੇ ਨੇ ਜਿਹੜੇ ਕਿ ਅਸੀਂ ਇਸ ਸਾਲ ਦੇ ਵਿੱਚ ਕੰਪਲੀਟ ਕਰਕੇ ਦੇਣੇ ਨੇ ਪਿੰਡਾਂ ਦੇ ਵਿੱਚ